ਹੁਣ ਕਿੰਨੀ ਦੁਨੀਆ ਜਿਹੜੀ ਮਾਸ ਨਹੀਂ ਖਾਂਦੀ ਤੇ ਪਰ ਉਹ ਲੋਭ ਰੂਪੀ ਉਹ ਲੋਕਾਂ ਦੇ ਕਤਲ ਕਰ ਰਹੇ ਆ। ਉਹਨਾਂ ਦੀਆਂ ਅੱਖਾਂ ਵੀ ਕਾਮ ਦੇ ਨਾਲ ਭਰੀਆਂ ਹੋਈਆਂ, ਉਹਨਾਂ ਦੀ ਰਸਨਾ ਵੀ ਗੰਦਗੀ ਦੇ ਨਾਲ, ਉਹਨਾਂ ਦੇ ਕੰਨ ਵੀ ਗੰਦਗੀ ਦੇ ਨਾਲ ਭਰੇ ਹੋਏ ਆ। ਵੀ ਉਹ ਬਾਹਰੋਂ ਭਾਵੇਂ ਕਤਲ ਘੱਟ ਕਰ ਰਹੇ ਆ, ਉਹਨਾਂ ਦੀਆਂ ਅੱਖਾਂ ਹੀ ਲੋਕਾਂ ਨੂੰ ਕਤਲ ਕਰ ਰਹੀਆਂ, ਉਹਨਾਂ ਦੀ ਜ਼ਬਾਨ ਲੋਕਾਂ ਨੂੰ ਕਤਲ ਕਰ ਰਹੀ ਹੈ, ਉਹਨਾਂ ਦਾ ਕੰਨ ਰਸ ਇੰਨਾ ਵੱਧ ਪਿਆ ਵੀ ਉਹ ਕੰਨਾਂ ਦੇ ਨਾਲ ਹੀ ਇਹ ਨਿੰਦਿਆ ਸੁਣ ਸੁਣ ਕੇ, ਸੁਣ ਸੁਣ ਕੇ ਅੰਦਰੋਂ ਬਲੀ ਜਾ ਰਿਹਾ। Cake ਕੱਟਣਾ ਗੁਰਮਤ ਨਹੀਂ ਹੈ। ਪਹਿਲੀ ਗੱਲ, ਜਿਹੜਾ ਭਾਰਤ ਦਾ ਸੱਭਿਆਚਾਰ ਆ, ਪੰਜਾਬ ਦਾ ਸੱਭਿਆਚਾਰ ਆ, ਇਸ ਧਰਤੀ ਦਾ ਸੱਭਿਆਚਾਰ, ਇਹਦੇ ਵਿੱਚ ਕਿਤੇ ਵੀ Cake ਨੂੰ ਜਗ੍ਹਾ ਨਹੀਂ ਹੈਗੀ। ਇਹ ਪੱਛਮੀ ਜਾਂ ਅੰਗਰੇਜ਼ ਜਿਹੜੇ ਲੋਕ ਆ ਜਾਂ ਜਿਹੜੇ ਈਸਾਈ ਲੋਕ ਆ, Cake ਬਣਾ ਕੇ, ਮੋਮਬੱਤੀਆਂ ਬਾਲ ਕੇ, ਫੂਕਾਂ ਦੇ ਨਾਲ ਬੁਝਾਉਣੀਆਂ, ਉਹਨਾਂ ਦਾ ਉਹ ਕਰਦੇ ਆਪਣਾ, ਮੁਬਾਰਕ ਹੈ ਉਹਨਾਂ ਨੂੰ। ਪਰ ਸਾਡਾ ਤੇ ਪਹਿਲੀ ਗੱਲ ਤੇ ਕਿਸੇ ਨੇ ਜੇ ਜਨਮ ਦਿਨ ਮਨਾਉਣਾ ਵੀ ਆ, ਆਪ ਦਾ ਮਨਾਉਣਾ, ਗੁਰੂ ਸਾਹਿਬਾਨਾਂ ਦਾ ਮਨਾਉਣਾ, ਕਿਸੇ ਦਾ ਵੀ ਮਨਾਉਣਾ ਵਾ, ਉਹ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਕੜਾਹ ਪ੍ਰਸ਼ਾਦ ਦੀ ਦੇਗ ਭੇਟ ਕਰਕੇ, ਅਰਦਾਸ ਕਰਕੇ ਉਸ ਦਿਨ ਨੂੰ ਮਨਾਇਆ ਜਾਵੇ, ਨਾ ਕਿ 550 ਕਿਲੋ ਦੇ Cake ਕੱਟ ਕੇ, ਕੁਇੰਟਲਾਂ ਦੇ Cake ਕੱਟ ਕੇ ਮਨਾਇਆ ਜਾਵੇ। ਇਹ ਬਿਲਕੁਲ ਗੁਰਮਤ ਤੋਂ ਦੂਰ ਆ ਤੇ ਹੋਸ਼ਾ ਪਾਣਾ, ਬੇਸਮਝੀ ਹੈ। ਇਹ ਅਗਿਆਨੀ ਮਨੁੱਖ ਕਰਦੇ ਆ ਜਿਨ੍ਹਾਂ ਨੂੰ ਕੋਈ ਗੁਰਮਤ ਦਾ ਪਤਾ ਨਹੀਂ ਹੈਗਾ।
ਜਦੋਂ ਸਵਾਲ ਉਹਨਾਂ ਨੂੰ ਕਰੀਦਾ, ਉਹ ਕਹਿੰਦੇ ਵੀ ਯਾਰ ਲੋਕਾਂ ਦੀ ਸ਼ਰਧਾ ਵਾ, ਤੁਹਾਨੂੰ ਕਿਉਂ ਇਹ ਚੁੱਭਦਾ?
ਨਹੀਂ, ਤੁਸੀਂ Sikhi ਸਿਧਾਂਤਾਂ ਦੀ ਛਾਤੀ ਤੇ ਪੈਰ ਰੱਖ ਕੇ ਥੋੜੀ ਤੁਸੀਂ ਆਪਣੀ ਸ਼ਰਧਾ ਵਿਖਾ ਸਕਦੇ ਹੋ। ਹੁਣ ਕੋਈ ਕਹੂਗਾ ਵੀ ਮੇਰੀ ਸ਼ਰਧਾ ਮੀਟ ਖਾਣਾ ਵੀ ਆ, ਸ਼ਰਾਬ ਵੰਡਣਾ ਵੀ ਆ। ਵੀ ਹੁਣ ਦੁਨੀਆ ਦੇ ਵਿੱਚ ਤੁਸੀਂ ਵੇਖੋ, ਜਨਮ ਦਿਹਾੜੇ ਲੋਕ ਮਨਾਉਂਦੇ ਆ, ਆਪਣੇ ਮਨਾਉਂਦੇ, ਸ਼ਰਾਬਾਂ ਵੰਡਦੇ ਆ, ਮੀਟ ਖਾਂਦੇ ਆ, ਅਯਾਸ਼ੀ ਕਰਦੇ ਆ, ਪੱਬਾਂ ਕਲੱਬਾਂ ਦੇ ਵਿੱਚ ਜਾ ਕੇ ਨੱਚਦੇ ਆ। ਤੇ ਤੁਸੀਂ ਕਹੋਗੇ ਵੀ ਸਾਡੀ ਸ਼ਰਧਾ, ਅਸੀਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਉੱਪਰ ਅਸੀਂ ਸ਼ਰਾਬ ਵੀ ਵੰਡਣੀ ਆ, ਮੀਟ ਵੀ ਵੰਡਣਾ, ਪੱਬਾਂ ਕਲੱਬਾਂ ਦੇ ਵਿੱਚ ਜਾ ਕੇ ਨੱਚਣਾ ਭੁੜਕਣਾ ਵੀ ਹੈ, ਇਹ ਤੁਹਾਡੀ ਸ਼ਰਧਾ ਥੋੜੀ ਹੈ। ਤੁਸੀਂ ਵੇਖੋ ਜਨਮ ਦਿਹਾੜਾ ਕਿਸ ਸੂਰਮੇ ਦਾ, ਕਿਸ ਜਰਨੈਲ ਦਾ ਮਨਾ ਰਹੇ ਹੋ।
ਬਿਲਕੁਲ।
ਇਹ ਗੱਲ ਸੋਚਣੀ ਪਵੇਗੀ। ਭਾਈ ਗੁਰਦਾਸ ਸਾਹਿਬ ਜੀ ਦਾ ਪਾਵਨ ਬਚਨ ਹੈ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਜੀ,
ਨਿਰਮਲ ਦਾ ਅਰਥ ਹੈ ਸ਼ੁੱਧ, ਮੈਲ ਤੋਂ ਰਹਿਤ ਜਿਹਨੂੰ ਆਪਾਂ ਪਿਓਰ ਕਹਿ ਲਈਏ।
ਜੀ,
ਤੇ ਉੱਥੇ ਨਾਲ ਹੀ ਜਦੋਂ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਵੇਖਦੇ ਹਾਂ, ਸਨਾਤਨ ਦੀ ਇੱਕ ਰਹੁ ਰੀਤ ਚੱਲੀ ਆ ਰਹੀ ਆ, ਸਦੀਆਂ ਤੋਂ ਚੱਲੀ ਆ ਰਹੀ ਆ ਵੀ ਜਦੋਂ ਬੱਚਾ 9 ਕੁ ਸਾਲ ਦਾ, 11 ਕੁ ਸਾਲ ਦਾ ਜਾਂ 13 ਕੁ ਸਾਲ ਦਾ ਹੁੰਦਾ ਉਹਨੂੰ ਜਨੇਊ ਪਾਇਆ ਜਾਂਦਾ।
ਜੀ,
ਉਹ ਜਨੇਊ ਵੀ ਵੱਖੋ ਤਰ੍ਹਾਂ ਦਾ, ਕਿਸੇ ਨੂੰ ਸਣ ਦਾ ਵਾ, ਕਪਾਹ ਦਾ, ਮੈਂਡੇ ਦੀ ਉੱਨ ਦਾ, ਜਾਂ ਜਿਹੜਾ ਸਭ ਤੋਂ ਜਿਹਨੂੰ ਨੀਵੀਂ ਜਾਤ ਦਾ ਸਮਝਿਆ ਜਾਂਦਾ, ਜਿਹੜਾ ਸ਼ੂਦਰ, ਉਹਨੂੰ ਨਹੀਂ ਪਾਇਆ ਜਾਂਦਾ। ਫਿਰ ਰੁੱਤਾਂ ਵੀ ਵੱਖੋ ਵੱਖਰੀਆਂ, ਕਿਸੇ ਨੂੰ ਬਸੰਤ ਰੁੱਤ 'ਚ ਪਾਇਆ ਜਾਂਦਾ, ਕਿਸੇ ਨੂੰ ਗਰਮੀ ਰੁੱਤ 'ਚ ਪਾਇਆ ਜਾਂਦਾ, ਕਿਸੇ ਨੂੰ ਪਤਝੜ ਰੁੱਤ ਦੇ ਵਿੱਚ ਪਾਇਆ ਜਾਂਦਾ, ਕਿਸੇ ਨੂੰ ਪਾਇਆ ਹੀ ਨਹੀਂ ਜਾਂਦਾ, ਇਸਤਰੀ ਨੂੰ ਤੇ ਸ਼ੂਦਰ ਨੂੰ ਨਹੀਂ ਪਾਇਆ ਜਾਂਦਾ।
ਜੀ ਜੀ
ਸੋ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਿਸ ਦਿਨ ਪੰਡਤ ਹਰਦਿਆਲ ਜਨੇਊ ਪਾਉਣ ਆਇਆ ਨਾ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤ ਹਰਦਿਆਲ ਨੂੰ ਇਹ ਨਹੀਂ ਕਿਹਾ ਮੈਂ ਜਨੇਊ ਪਾਉਣਾ ਨਹੀਂ ਆ।
ਹਾਂ,
ਹੁਣ ਤੁਸੀਂ ਗੱਲ ਸ਼ੁਰੂ ਕੀਤੀ ਨਿਆਰਾ ਸਾਡੇ ਦੇ ਵਿੱਚ ਕੀ ਹੈ, ਕਿਉਂਕਿ ਅੱਜ ਬਹੁਤ ਵੱਡੇ ਪੱਧਰ ਤੇ ਪ੍ਰਚਾਰਿਆ ਜਾ ਰਿਹਾ ਵੀ ਸਿੱਖ ਸਨਾਤਨੀ ਆ ਜਾਂ ਸਿੱਖ ਸਨਾਤਨ ਦੇ ਵਿੱਚੋਂ ਪੈਦਾ ਹੋਏ ਆ ਜਾਂ ਜੋ ਕੁਝ ਵੀ ਆ ਊਠ ਬੋਲਿਆ ਜਾਂਦਾ।
ਹਾਂ ਹਾਂ ਹਾਂ, ਹੂੰ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਪੰਡਤ ਹਰਦਿਆਲ ਨੂੰ ਕਿਹਾ ਵੀ ਜਨੇਊ ਪਾਉਣਾ,
ਹੂੰ,
ਪਾ ਜ਼ਰੂਰ,
ਹਾਂ,
ਪਰ ਮੇਰੀ ਭੈਣ ਮੇਰੇ ਤੋਂ 5 ਸਾਲ ਵੱਡੀ, ਪਹਿਲਾਂ ਉਹਦੇ ਪਾ।
ਹੂੰ।
ਪੰਡਤ ਹਰਦਿਆਲ ਅੱਕਾ ਬੱਕਾ ਰਹਿ ਗਿਆ ਵੀ ਮੈਂ ਸਦੀਆਂ ਤੋਂ ਜਨੇਊ ਪਾਉਂਦਾ ਆ ਰਿਹਾ, ਮੇਰੇ ਅੱਗੇ ਕਿਸੇ ਨੇ ਸਵਾਲ ਨਹੀਂ ਕੀਤਾ ਵੀ ਇਹ ਕਿਹੜਾ ਨਵਾਂ ਬੱਚਾ ਜੰਮ ਪਿਆ ਵੀ ਜਿਹਨੇ ਕਹਿਤਾ।
ਹੂੰ।
ਤੇ ਉਹ ਕਹਿੰਦੇ ਵੀ ਮੇਰੀ ਭੈਣ ਦੇ ਪਾ।
ਹੂੰ।
ਪੰਡਤ ਹਰਦਿਆਲ ਕਹਿੰਦਾ ਨਹੀਂ ਨਹੀਂ, ਇਸਤਰੀ ਦੇ ਜਨੇਊ ਨਹੀਂ ਪਾ ਸਕਦੇ।
ਹੂੰ।
ਕਹਿੰਦੇ ਚਲੋ ਠੀਕ ਆ, ਵਧੀਆ ਵੀ ਜੇ ਇਸਤਰੀ ਦੇ ਨਹੀਂ ਪਾ ਸਕਦੇ ਮੇਰੇ ਬਚਪਨ ਦੇ ਦੋਸਤ ਮਿੱਤਰ ਆ ਜਿਨ੍ਹਾਂ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਮੈਂ ਖੇਡਦੇ ਰਹੇ ਆ, ਵੀ ਉਹਨਾਂ ਦੇ ਜਨੇਊ ਪਾ ਸਕਦੇ।
ਜੀ, ਹੂੰ,
ਉਹ ਮਿੱਤਰ ਆਏ, ਉਹ ਸ਼ੂਦਰ ਸੀ, ਕਹਿੰਦੇ ਇਹਨਾਂ ਦੇ ਪਾ ਦਿਓ।
ਹੂੰ।
ਤੇ ਪੰਡਤ ਹਰਦਿਆਲ ਜੀ ਕਹਿੰਦੇ ਵੀ ਨਹੀਂ, ਸ਼ੂਦਰ ਦੇ ਜਨੇਊ ਨਹੀਂ ਪਾ ਸਕਦੇ, ਇਹ ਨੀਵੀਂ ਜਾਤੀ ਦਾ ਵਾ, ਇਹ ਨਹੀਂ ਧਰਮ ਦੇ ਵਿੱਚ ਆ ਸਕਦਾ।
ਹੂੰ, ਹੂੰ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਵੀ ਜਿਹੜਾ ਜਨੇਊ ਭੈਣ ਤੇ ਭਰਾ ਦੇ ਰਿਸ਼ਤੇ ਦੇ ਵਿੱਚ ਫਿੱਕ ਪਾ ਦੇਵੇ, ਜਿਹੜਾ ਜਨੇਊ ਮਿੱਤਰ ਦੀ ਯਾਰੀ ਦੇ ਵਿੱਚ ਫਿੱਕ ਪਾ ਦੇਵੇ, ਇਸ ਤਰ੍ਹਾਂ ਦੇ ਨਾਲ ਜਨੇਊ ਮੈਂ ਕੀ ਕਰਨਾ, ਮੈਂ ਨਹੀਂ ਪਾਉਂਦਾ।
ਹੂੰ, ਹੂੰ, ਹੂੰ।
ਜਨੇਊ ਮੈਂ ਪਾਇਆ ਹੋਇਆ ਵਾ ਉਹ ਜਨੇਊ ਇਸਤਰੀ ਵੀ ਪਾ ਸਕਦੀ ਹੈ, ਸ਼ੂਦਰ ਵੀ ਪਾ ਸਕਦਾ, ਮੁਸਲਮਾਨ, ਈਸਾਈ, ਸਿੱਖ, ਬੋਧੀ, ਜੈਨੀ, ਯਹੂਦੀ, ਕੋਈ ਵੀ ਪਾ ਸਕਦਾ।
ਜੀ,
ਕਿਹੜਾ ਜਨੇਊ ਹੈ?
ਹੂੰ।
ਦਇਆ, ਕਪਾਹ, ਸੰਤੋਖ, ਸੂਤ, ਜਤ, ਗੰਢੀ, ਸੱਤ ਵੱਟ ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘਾਤਾ।
ਜੀ, ਹੂੰ।
ਇਹ ਜਨੇਊ ਸਭ ਵਾਸਤੇ ਸਾਂਝਾ।
ਹੂੰ।
ਸੋ ਸਾਡੀ ਵਿਲੱਖਣਤਾ ਜਾਂ ਨਿਆਰਾਪਣ ਇਹ ਹੈ ਵੀ ਅਸੀਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਰਹੁ ਰੀਤਾਂ ਨੂੰ ਠੁਕਰਾਇਆ।
ਹੂੰ।
ਸਾਡਾ ਇੱਕ Sikhi ਦਾ ਵੱਖਰਾ ਸਿਧਾਂਤ ਆ, ਤੇ ਉਸੇ ਵੱਖਰੇ ਸਿਧਾਂਤ ਤੇ ਉੱਪਰ ਹੀ ਜਿਹੜਾ ਚੱਲਦਾ ਉਹ ਸਿੱਖ ਹੈ।
ਹੂੰ, ਹੂੰ।
ਸਿੱਖ ਕੋਈ ਪਹਿਰਾਵੇ ਦਾ ਨਾਮ ਨਹੀਂ ਹੈ ਵੀ ਮੈਂ ਸੋਹਣੀ ਪੱਗ ਬੰਨੀ ਜਾਂ ਤੁਸੀਂ ਸੋਹਣੀ ਪੱਗ ਬੰਨੀ ਹੈ ਮੈਂ ਉਤੋਂ ਦੀ ਗਾਤਰਾ ਪਾਇਆ ਤੁਸੀਂ ਨਹੀਂ ਪਾਇਆ।
ਜੀ,
ਪਹਿਰਾਵੇ ਦਾ ਨਾਮ ਸਿੱਖ ਨਹੀਂ ਹੈ।
ਹੂੰ।
ਸਿੱਖ ਇੱਕ ਸਿਧਾਂਤ ਦਾ ਨਾਮ ਹੈ, ਸਿੱਖ ਇੱਕ ਮਰਜ਼ਾਦਾ ਦਾ ਨਾਮ ਹੈ, ਸਿੱਖ ਇੱਕ ਸੋਚ ਦਾ ਨਾਮ ਹੈ, ਸਿੱਖ ਇੱਕ ਗਿਆਨ ਦਾ ਨਾਮ ਹੈ।
ਹੂੰ, ਹੂੰ, ਹੂੰ।
ਜਿਹੜਾ ਉਹਦੇ ਉੱਪਰ ਚੱਲਦਾ ਵਾ, ਉਸ ਨਿਆਰੇਪਣ ਉੱਪਰ ਚੱਲਦਾ ਵਾ, ਤੇ ਉਹੀ ਸਿੱਖ ਹੈ।
ਹੂੰ, ਹੂੰ।
ਨਹੀਂ ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਹਾ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਵੀ ਮੈਨੂੰ ਰਹਿਤ ਪਿਆਰੀ ਆ, ਮੈਨੂੰ ਸਿੱਖ ਨਹੀਂ ਪਿਆਰਾ।
ਹੂੰ।
ਵੀ ਭਾਵੇਂ ਪੰਜਾਂ ਪੇਚਾਂ ਵਾਲੀ ਬੰਨ੍ਹ ਲਾ, ਭਾਵੇਂ ਦਸਾਂ ਵਾਲੀ ਬੰਨ੍ਹ ਲਾ, ਭਾਵੇਂ ਗੋਲ ਬੰਨ੍ਹ ਲਾ, ਭਾਵੇਂ ਦਮਾਲਾ ਤੇ ਭਾਵੇਂ ਆ ਨੁੱਕਰ ਵਾਲੀ ਬੰਨ੍ਹ ਲਾ।
ਹੂੰ, ਹੂੰ।
ਇਹ ਨਹੀਂ ਗੁਰੂ ਮਹਾਰਾਜ ਵੇਖਦੇ। ਗੁਰੂ ਮਹਾਰਾਜ ਇੱਕੋ ਚੀਜ਼ ਵੇਖਦੇ ਆ, ਉਹ ਆ ਰਹਿਤ ਸਿੱਖ ਦੀ, ਵੀ ਸਿੱਖ ਮਰਜ਼ਾਦਾ ਦੇ ਵਿੱਚ ਹੈਗਾ, ਸਿੱਖ ਨੇ ਆਪਣਾ ਨਿਆਰਾਪਣ ਕਾਇਮ ਰੱਖਿਆ।
ਹੂੰ, ਜੀ।
ਹਾਂ, ਨਹੀਂ ਤਾਂ ਉਹ ਫਿਰ ਜਿਹੜਾ ਵਿਪਰ ਦੀ ਰੀਤ ਵੱਲ ਤੁਰ ਪਿਆ ਤੇ ਉਹ ਫਿਰ ਸਿੱਖ ਨਹੀਂ ਹੋ ਸਕਦਾ।
ਹੂੰ, ਸਾਡੇ ਸਿਧਾਂਤ ਜਿਹੜੇ ਆ ਦੂਜੇ ਧਰਮਾਂ ਨਾਲੋਂ ਵੱਖਰੇ ਬਣਾਏ। ਕੀ ਅੱਜ ਦਾ ਸਿੱਖ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਸਿਧਾਂਤ ਬਖਸ਼ੇ ਸੀ, ਉਹਨਾਂ ਸਿਧਾਂਤਾਂ ਤੇ ਖਰਾ ਉਤਰ ਰਿਹਾ?
ਬਿਲਕੁਲ, ਕੁਝ ਸਿੱਖਾਂ ਨੂੰ ਛੱਡ ਕੇ ਜਿਹੜੇ ਸਿੱਖ ਆਪਣੇ ਸਿਧਾਂਤਾਂ ਤੇ ਖੜਦੇ ਆ। ਸਿਧਾਂਤ ਤੇ ਖੜਨਾ ਕੀ ਹੈ? ਸਭ ਤੋਂ ਪਹਿਲੀ ਗੱਲ ਵੀ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਖੰਡੇ ਬਾਟੇ ਦੀ ਪੌਲ ਛਕਦੇ ਹਾਂ, ਪੰਜਾਂ ਪਿਆਰਿਆਂ ਦਾ ਹੁਕਮ ਹੁੰਦਾ ਵੀ ਤੁਸੀਂ ਵਾਹਿਗੁਰੂ ਮੰਤਰ ਦਾ ਜਾਪ ਕਰਨਾ, ਮੂਲ ਮੰਤਰ ਦਾ ਜਾਪ ਕਰਨਾ, ਪੰਜਾਂ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ, ਇੱਕ ਦਾ ਸ਼ਾਮ ਨੂੰ ਤੇ ਸੌਣ ਵੇਲੇ ਕੀਰਤਨ ਸੋਹਲਾ।
ਬਿਲਕੁਲ,
ਮੇਰੇ ਹਿਸਾਬ ਦੇ ਨਾਲ ਜਿਹੜਾ ਸਿੱਖ ਇਹਨਾਂ ਚੀਜ਼ਾਂ ਨੂੰ ਮੰਨ ਕੇ ਪਹਿਰਾ ਦਿੰਦਾ ਉਹੀ ਸਿੱਖ ਹੈ।
ਜੀ,
ਤੇ ਤੁਸੀਂ ਦੇਖੋ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਸਿੱਖ ਹੈ ਉਹ ਪੱਗ ਬੰਨ੍ਹ ਕੇ ਮੜੀਆਂ ਮਸਾਨਾਂ ਦੇ ਵੀ ਤੁਰਿਆ ਫਿਰਦਾ, ਉਹ ਪੱਗ ਬੰਨ੍ਹ ਕੇ ਮੂਰਤੀਆਂ ਦੀ ਪੂਜਾ ਵੀ ਕਰੀ ਜਾਂਦਾ, ਉਹ ਪੱਗ ਬੰਨ੍ਹ ਕੇ ਥਾਂ ਥਾਂ ਤੇ ਤੀਰਥਾਂ ਦਾ ਭਰਮਣ ਵੀ ਕਰੀ ਜਾਂਦਾ, ਉੱਥੇ ਵੀ ਇਸ਼ਨਾਨ ਕਰੀ ਜਾਂਦਾ। ਫਿਰ ਆਪਾਂ ਉਹਨੂੰ ਸਿੱਖ ਨਹੀਂ ਨਾ ਕਹਿ ਸਕਦੇ। ਉਹਦਾ ਪਹਿਰਾਵਾ ਸਿੱਖਾਂ ਵਾਲਾ ਵਾ, ਉਹਦੇ ਅੰਦਰ Sikhi ਨਹੀਂ ਹੈ, ਉਹਦੇ ਅੰਦਰ ਗੁਣਾਂ ਰੂਪੀ ਸੁੱਖੀ ਨਹੀਂ ਹੈ, ਉਹ ਕੇਵਲ ਉਹਦਾ ਇੱਕ ਪਹਿਰਾਵਾ ਹੀ ਆ Sikhi ਵਾਲਾ, ਵੈਸੇ ਉਹ ਸਿੱਖ ਨਹੀਂ ਹੈਗਾ।
ਆਪਾਂ ਥੋੜ੍ਹਾ ਜਿਹਾ ਖਾਣੇ ਦਾਣੇ ਵਾਲੇ ਪਾਸੇ ਵੀ ਆਈਏ ਵੀ ਸਾਡੇ ਸਿੱਖ ਨੂੰ ਹਮੇਸ਼ਾ ਹੀ ਮਹਾਰਾਜ ਨੇ ਸਾਦਾ ਰਹਿਣਾ, ਸਾਦਾ ਖਾਣਾ, ਤੇ ਸਾਦਾ ਪਹਿਨਣਾ, ਇਹ ਵੀ ਇੱਕ ਸਿਧਾਂਤ ਦੇ ਸਾਡੀ ਇੱਕ ਨਿਆਰੇਪਨ ਦੀ ਸਿਧਾਂਤ ਆ।
ਬਿਲਕੁਲ,
ਅੱਜ ਤੁਸੀਂ ਵੇਖਿਆ ਵੀ ਬਾਬੇ ਦੀਪ ਸਿੰਘ ਦਾ ਜਨਮ ਦਿਹਾੜਾ ਮਨਾਇਆ, ਤੇ ਟਰਾਲੀ ਭਰ ਕੇ Cake ਆ ਗਿਆ ਜੀ, ਟਰਾਲੀ ਭਰ ਕੇ Cake ਵੰਡਿਆ ਗਿਆ।
ਬਿਲਕੁਲ,
ਇਹ Sikhi ਸਿਧਾਂਤਾਂ ਦਾ ਅਨੁਸਾਰ ਸਹੀ ਹੈ?
ਇਹ ਬਿਲਕੁਲ Sikhi ਸਿਧਾਂਤਾਂ ਦਾ ਘਾਣ ਕੀਤਾ ਜੀ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 550 ਸਾਲਾ ਮਨਾਇਆ ਨਾ, ਉਦੋਂ ਮੈਨੂੰ ਮੇਰੇ ਖਿਆਲ ਦੇ ਵਿੱਚ ਨਹੀਂ ਆਇਆ ਵੀ ਉਹ ਸੁਲਤਾਨਪੁਰ ਸਾਹਿਬ ਜੀ ਦੀ ਧਰਤੀ ਦੀ ਘਟਨਾ ਜਾਂ ਹੋਰ ਕਿਤੇ ਤੇ, ਮੇਰੇ ਇੰਨਾ ਨਹੀਂ ਪਤਾ ਪੱਕਾ ਕਿੱਥੋਂ ਦੀ।
ਹਾਂ,
ਉਦੋਂ ਨਾ 550 ਕਿਲੋ ਦਾ ਇੱਕ Cake ਕੱਟਿਆ ਸੀ। ਤੇ ਮੈਂ ਉਹਦੇ ਉੱਪਰ ਵੀ ਟਿੱਪਣੀ ਕੀਤੀ ਸੀ ਵੀ ਆ ਬਾਬਾ ਦੀਪ ਸਿੰਘ ਜੀ ਉਹ ਸ਼ਖਸੀਅਤ ਆ ਜਿਨ੍ਹਾਂ ਦੀ ਅਨਮੋਲ ਤੇ ਵਿਲੱਖਣ ਸ਼ਹਾਦਤ ਹੋਈ ਹੈ।
ਬਿਲਕੁਲ,
ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਸ਼ਹੀਦ ਵੇਖਣ ਨੂੰ ਨਹੀਂ ਮਿਲਦਾ ਜਿਹਨੇ ਸਿਰ ਤਲੀ ਤੇ ਰੱਖਿਆ ਹੋਵੇ। ਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ Cake ਕੱਟੇ ਜਾ ਰਹੇ ਆ। ਮੈਂ ਤੇ ਆਪ ਹੈਰਾਨ ਹੁੰਨਾ ਵੀ ਸਾਡੇ ਲੋਕ ਗੁਰਮਤ ਤੋਂ ਕਿੰਨੇ ਦੂਰ ਚਲੇ ਗਏ ਆ, ਕਿੰਨੇ ਵਾਂਝੇ ਹੋ ਗਏ ਗੁਰਮਤ ਤੋਂ।
ਜੀ ਵੇਖੋ, ਇਹ ਚੀਜ਼ ਜੇ ਹੋਈ ਹੁੰਦੀ ਨਾ ਛੋਟੇ ਪਿੰਡਾਂ ਦੇ ਵਿੱਚ ਜਾਂ ਕਿਸੇ ਆਮ ਕਹਿ ਲਈਏ ਵੀ ਪਿੰਡਾਂ ਦੇ ਵਿੱਚ ਕੀਤਾ, ਕਿਸੇ ਛੋਟੇ ਗੁਰਦੁਆਰੇ 'ਚ ਕਰ ਲਿਆ ਹਨਾ, ਉੱਥੇ ਤੇ ਚਲੋ ਮੰਨ ਲੈਂਦੇ ਵੀ ਕੋਈ ਰੋਕਣ ਵਾਲਾ ਨਹੀਂ, ਪਰ ਜਿੱਥੇ ਇਹ ਹੋਇਆ ਉੱਥੇ ਤੇ ਸਾਡਾ ਸਾਰਾ Sikhi ਦਾ ਧੁਰਾ ਹੀ ਉੱਥੋਂ ਚੱਲਦਾ, ਤੇ ਉਹ ਜਿਨ੍ਹਾਂ ਨੇ ਰੋਕਣਾ ਸੀ ਉਹ ਕਹਿ ਰਿਹਾ ਵੀ ਸ਼ਰਧਾ ਯਾਰ ਕੋਈ ਗੱਲ ਨਹੀਂ, ਕਰ ਲੈਣ ਦੋ।
ਨਹੀਂ, ਮੇਰੇ ਹਿਸਾਬ ਦੇ ਨਾਲ ਜਦੋਂ Cake ਕੱਟਿਆ ਵਾ ਨਾ, ਤੇ ਮੈਂ ਸ਼ਾਮ ਦੀ ਕਥਾ ਸੁਣੀ ਸੀ, ਜਿਹੜੇ ਉੱਥੇ ਕਥਾਵਾਚਕ ਆ ਨਾ, ਆਪਣਾ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਥਾਨ ਆ ਸ਼ਹੀਦਾਂ ਸਾਹਿਬ, ਉੱਥੇ ਜਿਹੜਾ ਕਥਾਵਾਚਕ ਉਹਨਾਂ ਨੇ ਸ਼ਾਮ ਨੂੰ ਹੀ ਇਸ ਚੀਜ਼ ਦੇ ਉੱਪਰ ਬਾਈਕਾਟ ਕਰਤਾ ਸੀ ਵੀ ਇਹ ਗੁਰਮਤ ਨਹੀਂ ਆ, ਜੋ ਤੁਸੀਂ ਇਹ ਗੰਦਗੀ ਘੋਲ ਰਹੇ ਹੋ, ਜੋ ਤੁਸੀਂ ਇਹ ਕੰਮ ਕਰ ਰਹੇ ਹੋ, ਇਹ ਗੁਰਮਤ ਨਹੀਂ ਹੈ, ਗੁਰਮਤ ਤੋਂ ਦੂਰ ਦੀ ਗੱਲ ਆ।
ਜੀ ਜੀ,
ਹੁਣ ਬੰਦਾ ਸ਼ਰਧਾ ਅੱਖਾਂ ਮੀਟ ਕੇ ਥੋੜੀ ਸ਼ਰਧਾ ਹੋ ਸਕਦੀ ਹੈ।
ਬਿਲਕੁਲ।
ਵੀ ਅੱਖਾਂ ਤੇ ਪੱਟੀ ਬੰਨ ਕੇ ਜੋ ਆ ਉਹ ਕਰੀ ਜਾਓ, ਜੋ ਸਮਾਜ ਕਰ ਰਿਹਾ ਉਹੀ ਕਰੀ ਜਾਓ। ਉਹ ਤੇ ਕਿਸੇ ਨੇ ਬੜਾ ਸੋਹਣਾ ਕਿਹਾ ਸੀ ਵੀ ਸਵੇਰੇ ਅਸੀਂ ਭਾਈ ਬਣ ਜਾਂਦੇ ਆ, ਗੁਰਦੁਆਰਾ ਸਾਹਿਬ ਅਰਦਾਸ ਕਰਾ ਆਉਂਦੇ ਆ, ਤੇ ਦਿਨੇ ਅਸੀਂ ਈਸਾਈ ਬਣ ਜਾਂਦੇ ਆ, ਤੇ ਰਾਤ ਨੂੰ ਅਸੀਂ ਕਸਾਈ ਬਣ ਜਾਂਦੇ ਆ। ਆਹ ਤੇ ਤਰੀਕਾ ਸਾਡਾ ਜਨਮ ਦਿਨ ਮਨਾਉਣ ਦਾ ਹੋ ਗਿਆ। ਸਵੇਰੇ ਭਾਈ ਕੋਲ ਅਰਦਾਸ, ਦਿਨੇ ਈਸਾਈਆਂ ਵਾਲਾ Cake ਕੱਟ ਲਿਆ ਤੇ ਰਾਤ ਨੂੰ ਕਸਾਈ ਲਿਆ ਕੇ Meat ਵੱਢ ਕੇ ਖਾ ਲਿਆ।
ਬਿਲਕੁਲ, ਇੱਕ ਪਾਸੇ ਅਸੀਂ ਵੀ ਰੌਲਾ ਪਾਉਂਦੇ ਵੀ ਸਾਡਾ ਮਾਝਾ ਜਿਹੜਾ ਪਿੱਛੇ ਦੇ ਆંકੜੇ ਵੀ ਚੱਲ ਰਹੇ ਵੀ 3.5 ਲੱਖ ਲੋਕ ਈਸਾਈ ਬਣ ਗਏ ਹਨਾ, ਪਰ ਇੱਕ ਪਾਸੇ ਤਾਂ ਅਸੀਂ ਇਹ ਚੀਜ਼ ਦਾ ਰੌਲਾ ਪਾਉਂਦੇ ਵੀ ਈਸਾਈ ਜਿਹੜੇ ਆ ਉਹ ਸਾਡੇ ਧਰਮ 'ਚ ਘੁਸਪੈਠ ਕਰ ਰਹੇ, ਤੇ ਦੂਜੇ ਪਾਸੇ ਉਹਨਾਂ ਦੇ ਸਿਧਾਂਤ ਅਸੀਂ ਆਪਣੇ ਗੁਰਦੁਆਰਿਆਂ ਵਿੱਚ ਲਾਗੂ ਕਰੀ ਜਾਂਦੇ ਹਾਂ।
ਨਹੀਂ ਦੇਖੋ, ਇਸ ਚੀਜ਼ ਦੇ ਉੱਪਰ ਜਿਹੜਾ ਤੇ ਇੱਕ ਸਿੱਖ ਪ੍ਰਚਾਰਕ ਆ, ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਸਿਧਾਂਤਾਂ ਨੂੰ ਸਮਝਦਾ, ਉਹ ਤੇ ਆਏ ਦੇ ਨਹੀਂ। ਮੈਂ ਕੋਈ ਅੱਜ ਦਾ ਨਹੀਂ ਇਹਨਾਂ ਕੇਕਾਂ ਦੇ ਉੱਪਰ ਬੋਲਦਾ, ਮੈਨੂੰ ਪਿਛਲੇ 3-4 ਸਾਲ ਤੋਂ ਤੁਸੀਂ ਦੇਖ ਸਕਦੇ ਆ ਇਹਨਾਂ ਚੀਜ਼ਾਂ ਦੇ ਉੱਪਰ ਮੈਂ ਬੜਾ ਬੋਲਿਆ ਵੀ ਇਹ ਆਪਣਾ ਸਿਧਾਂਤ ਨਹੀਂ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਦੇ ਉੱਪਰ, ਪ੍ਰਕਾਸ਼ ਦਿਹਾੜੇ ਦੇ ਉੱਪਰ Cake ਕੱਟਣਾ ਇਹ ਨਹੀਂ ਗੁਰਮਤ ਹੈਗੀ। ਲੋਕ ਫੇਰ ਵੀ ਮੇਰੇ ਹਿਸਾਬ ਦੇ ਨਾਲ ਜਿਹੜਾ ਪੱਛਮੀ ਸੱਭਿਆਚਾਰ ਆ ਉਹਨੂੰ ਅਪਣਾ ਕੇ ਉਹ ਢਲ ਗਏ ਉਸ ਚੀਜ਼ ਦੇ ਵਿੱਚ ਵੀ ਸ਼ਾਇਦ Cake ਨਾ ਕੱਟਿਆ ਤੇ ਜਨਮ ਦਿਹਾੜਾ ਨਹੀਂ ਮਨਾਇਆ ਜਾਣਾ। ਇਹ ਮੇਰੇ ਹਿਸਾਬ ਦੇ ਨਾਲ ਲੋਕਾਂ ਨੂੰ ਬੜਾ ਸਮਝਣਾ ਚਾਹੀਦਾ, ਇਹ ਬਹੁਤ ਜ਼ਰੂਰੀ ਵਿਸ਼ਾ ਵਾ।
ਸਭ ਤੋਂ ਵੱਡਾ ਨਾ ਜਿਹੜਾ ਸਭ ਤੋਂ ਜ਼ਿਆਦਾ ਸਵਾਲ ਪੁੱਛਿਆ ਗਿਆ ਵੀ ਕੀ ਸਿੱਖ ਨੂੰ Meat ਖਾਣਾ ਜਾਇਜ਼ ਆ? ਸਭ ਤੋਂ ਮੇਰਾ ਸਵਾਲ ਅੱਜ ਇਹ ਨਹੀਂਗਾ, ਆਪਾਂ ਇਹ ਨਹੀਂ ਪੁੱਛਾਂਗੇ ਵੀ ਕੀ ਉਹਨੂੰ ਜਾਇਜ਼ ਆ ਕਿ ਨਹੀਂ ਜਾਇਜ਼। ਮੇਰਾ ਸਵਾਲ ਕੁਝ ਇਹ ਆ ਵੀ ਪਿੱਛੇ ਤੁਸੀਂ ਦੇਖਿਆ ਹੋਣਾ ਵੀ ਕੁਝ ਝਟਕੇ ਵਾਲੀਆਂ ਦੁਕਾਨਾਂ ਖੁੱਲ ਗਈਆਂ ਨੇ, ਇੱਕ ਬਾਈ ਕੜੇ ਨਾਲ ਆਂਡਾ ਭੰਨ ਕੇ ਤੇ ਉਹ ਆਮਲੇਟ ਬਣਾ ਕੇ ਲੋਕਾਂ ਨੂੰ ਖਵਾ ਰਿਹਾ। ਮੈਂ ਸਮਝਦਾ ਵੀ ਚਲੋ ਕਿਰਤ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਕਿਰਤੀ ਬਣਾਇਆ। ਇਹ ਜਾਇਜ਼ ਹੈਗਾ ਵੀ ਅਸੀਂ ਝਟਕੇ ਦਾ ਦੁਕਾਨ ਖੋਲ੍ਹ ਲਈਏ ਜਾਂ ਆਮਲੇਟ ਦੀ ਦੁਕਾਨ ਖੋਲ੍ਹ ਲਈਏ?
ਇਹਨਾਂ ਉੱਪਰ ਤੇ ਮੇਰੇ ਹਿਸਾਬ ਦੇ ਨਾਲ ਤੁਸੀਂ ਨਿਹੰਗ ਸਿੰਘਾਂ ਕੋਲੋਂ ਜ਼ਿਆਦਾ ਪੁੱਛ ਸਕਦੇ ਆ। ਉਹਦਾ ਕਾਰਨ ਇਹ ਹੈ ਵੀ ਆਪਾਂ ਜੇ ਇੱਥੇ ਜੈਸ ਕਹਿੰਦੇ ਆ ਜਾਂ ਨੋ ਕਹਿੰਦੇ ਆ ਤੇ ਉੱਤੇ ਕਿੰਤੂ ਪਰੰਤੂ ਹੋ ਜੂ। ਇਹ ਤੇ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਨੂੰ ਪਹਿਲਾਂ ਵੀ ਨਾ ਜਦੋਂ ਥਾਂ ਥਾਂ ਤੇ ਰਗੜੇ ਵਾਲੀਆਂ ਦੁਕਾਨਾਂ ਖੁੱਲੀਆਂ, ਅਸੀਂ ਉਦੋਂ ਵੀ ਬਹੁਤ ਸਾਰੇ ਨਿਹੰਗ ਸਿੰਘ ਸਾਡੇ ਜਾਣਕਾਰ ਹੈਗੇ ਸੀ ਤੇ ਅਸੀਂ ਉਹਨਾਂ ਤੱਕ ਬੇਨਤੀ ਲਾਈ ਸੀ ਵੀ ਇਹ ਅੱਜ ਇੱਕ ਖੁੱਲੀ ਆ, ਦੋ ਖੁੱਲੀ ਆ, ਇਹ ਦਿਨੋਂ ਦਿਨ ਆਏ ਤੁਹਾਨੂੰ ਮੋੜ ਤੇ ਆਏ ਰੋਡ ਤੇ ਤੁਹਾਨੂੰ ਇਹ ਦੁਕਾਨਾਂ ਮਿਲਣਗੀਆਂ ਰਗੜੇ ਵਾਲੀਆਂ।
ਹਾਂ ਹਾਂ, ਬਿਲਕੁਲ।
ਕਿਉਂਕਿ ਇੱਕ ਉਹ ਆਪਾਂ ਉਹ ਚੀਜ਼ ਬੜੇ ਸਤਿਕਾਰ ਦੇ, ਜਿੱਦਾਂ ਆਪਾਂ ਕੜਾਹ ਪ੍ਰਸ਼ਾਦ ਛਕਦੇ ਆ ਨਾ, ਜਦੋਂ ਆਪਾਂ ਉਹ ਆਪਣਾ ਰਗੜਾ ਲੱਗਾ ਹੁੰਦਾ ਵਾ, ਖਸ ਖਸ ਬਦਾਮ ਗਿਰੀਆਂ ਵਧੀਆ, ਉਹ ਤਾਕਤਵਰ ਇੱਕ એનર્ਜੀ ਡਰਿੰਕ ਹੁੰਦੀ ਆ, ਉਹ ਜਦੋਂ ਆਪਾਂ ਛਕਦੇ ਬੜੇ ਸਤਿਕਾਰ ਦੇ ਨਾਲ ਛਕਦੇ, ਪਰ ਜਦੋਂ ਦੁਕਾਨ ਤੇ ਆਪਾਂ 20 ਰੁਪਈਏ ਲੈ ਕੇ ਉਹ ਚੀਜ਼ ਛਕਦੇ ਆ ਤੇ ਉਹ ਭਾਵਨਾ ਜੀ ਨਹੀਂ ਬਣਦੀ ਜਿਹੜੀ ਆਪਣੀ ਜਾਂ ਗੁਰਦੁਆਰਿਆਂ ਦੇ ਰਗੜਾ ਲਾ ਕੇ ਆਪਾਂ ਛਕਦੇ, ਉਹ ਭਾਵਨਾ ਜੀ ਨਹੀਂ ਬਣਦੀ। ਉਦੋਂ ਵੀ ਅਸੀਂ ਬੇਨਤੀ ਕੀਤੀ, ਅੱਜ ਵੀ ਮੇਰੇ ਹਿਸਾਬ ਦੇ ਨਿਹੰਗ ਸਿੰਘ ਝਟਕਾ ਕਰਦੇ ਆ ਤੇ ਉਹਨਾਂ ਨੂੰ ਇਸ ਚੀਜ਼ ਦੇ ਉੱਪਰ ਜ਼ਰੂਰ ਐਕਸ਼ਨ ਲੈਣਾ ਚਾਹੀਦਾ ਵੀ ਇਹ ਕੰਮ ਉਹਨਾਂ ਦੇ ਮੁਤਾਬਕ ਕੀ ਨਿਹੰਗ ਸਿੰਘ ਤੇ ਜੈਸ ਲਾਉਂਦੇ ਆ ਜਾਂ ਨੂੰ ਆ, ਗਲਤ ਆ ਜਾਂ ਸਹੀ ਆ, ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਕਲੀਅਰ ਕਰਨਾ ਚਾਹੀਦਾ ਜੀ।
ਇਹ ਉਹ ਕਲੀਅਰ ਕਰਨ। ਇੱਕ ਨਾ ਅੱਜ ਬੰਦੇ ਨੇ ਕਮੈਂਟ ਵੀ ਥੱਲੇ ਕੀਤਾ ਇਸੇ ਵੀਡੀਓ ਦੇ ਵੀ ਜੇ ਝਟਕੇ ਦੀ ਗੱਲ ਆ ਵੀ ਨਿਹੰਗ ਸਿੰਘ ਝਟਕਾ ਛਕ ਵੀ ਸਕਦੇ ਆ, ਤੇ ਮੱਛੀ ਨੂੰ ਕਿਵੇਂ ਝਟਕਾਓਗੇ ਜੀ? ਕਹਿੰਦੇ ਮੱਛੀ ਜੋ ਪਾਣੀ ਚੋਂ ਬਾਹਰ ਆਉਂਦੀ ਉਹ ਤੇ ਮਰ ਜਾਂਦੀ ਹੈ, ਹੈਨਾ? ਤੇ ਜੇ ਫਿਰ ਮੁਰਦਾ ਖਾਣ ਵਾਲੀ ਗੱਲ ਹੋ ਗਈ ਫਿਰ ਉਹ ਤਾਂ।
ਆ ਬਿਲਕੁਲ ਬਿਲਕੁਲ, ਇਹ ਤਾਂ
ਕਿਉਂਕਿ ਮੱਛੀ ਤਾਂ ਵੀ ਉਹ ਰੌਲਾ ਪੈ ਰਿਹਾ ਸੀ ਉਹ ਆਪਣਾ
ਜਿਹੜਾ ਸਿੱਖ ਰਹਿਤ ਮਰਜ਼ਾਦਾ ਦੇ ਵਿੱਚ ਨਾ ਇੱਕ ਗੱਲ ਲਿਖੀ ਹੋਈ ਆ ਵੀ ਕੁੱਠਾ ਨਹੀਂ ਖਾਣਾ। ਹਾਂ, ਵੀ ਜਿਸ ਤਰ੍ਹਾਂ ਹਲਾਲ ਕੀਤਾ ਆ ਮੁਸਲਮਾਨੀ ਤਰੀਕੇ ਦੇ ਨਾਲ, ਜਿਸ ਤਰ੍ਹਾਂ ਉਹ ਕਲਮਾ ਪੜ੍ਹਦੇ ਆ ਨਾਲ ਨਾਲ ਦਾਤਰ ਦੇ ਨਾਲ ਉਹਨੂੰ ਐ ਸਹਿਜੇ ਸਹਿਜੇ ਕਰਕੇ ਬੱਕਰੇ ਨੂੰ ਹਲਾਲ ਕਰਦੇ ਆ, ਵੀ ਉਸ ਤਰੀਕੇ ਦਾ ਨਹੀਂ ਸਿੱਖ ਨੇ ਖਾਣਾ। ਜਿਹੜਾ ਝਟਕਿਆ ਦੇ ਉਹ ਝਟਕੇ ਦਾ ਉੱਥੇ ਲਿਖਿਆ ਨਹੀਂ ਆ, ਪਰ ਨਿਹੰਗ ਸਿੰਘ ਉਹ ਚੱਲਦਾ ਵਾ ਦਲਾਂ ਪੰਥਾਂ ਦੇ ਵਿੱਚ ਸ਼ੁਰੂ ਤੋਂ ਚੱਲੀਆਂ ਆਈਆਂ ਵਾ ਰਹੁ ਰੀਤਾਂ, ਉਹ ਅੱਜ ਵੀ ਉਸੇ ਤਰ੍ਹਾਂ ਚੱਲ ਰਹੀਆਂ ਵਾ।
ਗੁਰਬਾਣੀ ਦੇ ਵਿੱਚ ਇੱਕ ਥਾਂ ਤੇ ਇਹ ਵੀ ਆਉਂਦਾ ਨਾ
ਮਾਸ ਮਾਸ ਕਰ ਮੂਰਖ ਝਗੜੇ।
ਹਾਂ, ਇਹ ਵੀ ਚਲੋ ਠੀਕ ਹੈ ਤੁਹਾਡੀ
ਇਹਦੇ ਉੱਪਰ ਮੇਰੇ ਹਿਸਾਬ ਦੇ ਨਾਲ ਇਹ ਵਿਸ਼ਾ ਹੀ ਨਹੀਂ ਹੈ।
ਹਾਂ,
ਪੰਥ ਦੇ ਅੰਦਰ ਇਹ ਇੱਕ ਵਿਸ਼ਾ ਬਣਾ ਕੇ ਇੱਕ ਫੈਲਾਇਆ ਗਿਆ ਵਾ। ਮੇਰੇ ਹਿਸਾਬ ਦੇ ਨਾਲ ਇਹ ਮਾਸ ਦਾ ਵਿਸ਼ੇ ਦੇ ਉੱਪਰ ਆਪਾਂ ਨੂੰ ਮਿਲੂਗਾ ਕੀ? ਮੰਨ ਕੇ ਚਲੋ ਜੇ ਚਮਕੌਰ ਸਿੰਘ ਕਹਿ ਵੀ ਦਿੰਦਾ ਤੁਸੀਂ ਖਾਓ, ਚਮਕੌਰ ਸਿੰਘ ਕਹਿ ਵੀ ਦਿੰਦਾ ਤੁਸੀਂ ਨਾ ਖਾਓ, ਤੇ ਇਹਦੇ ਵਿੱਚੋਂ ਨਿਕਲੂਗਾ ਕੀ? ਜਿਨ੍ਹਾਂ ਨੇ ਖਾਣਾ ਉਹਨਾਂ ਖਾਈ ਜਾਣਾ, ਤੇ ਜਿਨ੍ਹਾਂ ਨੇ ਨਹੀਂ ਖਾਣਾ ਉਹਨਾਂ ਨਹੀਂ ਖਾਣਾ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਇਹ ਸਵਾਲ ਲਿਆ ਕੇ ਪੰਥ ਦੇ ਵਿੱਚ ਖੜੇ ਕੀਤੇ ਗਏ ਆ।
ਜਿੱਦਾਂ ਉਹ ਹੈਗਾ ਨੀ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ, ਵੀ ਜੇ ਉਹ ਕੱਪੜੇ ਤੇ ਲੱਗ ਜਾਂਦਾ ਤਾਂ ਪੈਣ ਜੋਗਾ ਨਹੀਂ ਰਹਿੰਦਾ, ਸ਼ਾਇਦ ਪੂਰਾ ਸ਼ਲੋਕ ਇਹ ਸੀਗਾ।
ਬਿਲਕੁਲ। ਬਿਲਕੁਲ।
ਤੇ ਜਦੋਂ ਉਹ ਪੀਂਦਾ ਵਾ ਤੇ ਉਹ ਉਦੋਂ ਅੰਦਰੋਂ ਅੰਦਰੋਂ ਕਿੱਦਾਂ ਤ੍ਰਿਪਤੀ ਹੋ ਜਾਂਦੀ ਹੈ, ਹੈਨਾ?
ਉਹ ਤੇ ਭੋਜਨ ਕੋਈ ਵੀ ਆ, ਮੈਂ ਕਹਿੰਦਾ ਵੀ ਜੇ ਰੋਟੀ ਖਾ ਕੇ ਵੀ ਤੁਹਾਡੇ ਅੰਦਰੋਂ ਉਹ ਅੰਦਰ ਲੋਭ ਲਾਲਚ ਕਾਮ ਕ੍ਰੋਧ ਮਰਿਆ ਨਹੀਂ ਨਾ, ਰੋਟੀ ਖਾ ਕੇ ਵੀ। ਹੁਣ ਕਿੰਨੀ ਦੁਨੀਆ ਜਿਹੜੀ ਮਾਸ ਨਹੀਂ ਖਾਂਦੀ, ਤੇ ਪਰ ਉਹ ਲੋਭ ਰੂਪੀ ਉਹ ਲੋਕਾਂ ਦੇ ਕਤਲ ਕਰ ਰਹੇ ਆ। ਉਹਨਾਂ ਦੀਆਂ ਅੱਖਾਂ ਵੀ ਕਾਮ ਦੇ ਨਾਲ ਭਰੀਆਂ ਹੋਈਆਂ, ਉਹਨਾਂ ਦੀ ਰਸਨਾ ਵੀ ਗੰਦਗੀ ਦੇ ਨਾਲ, ਉਹਨਾਂ ਦੇ ਕੰਨ ਵੀ ਗੰਦਗੀ ਦੇ ਨਾਲ ਭਰੇ ਹੋਏ ਆ। ਵੀ ਉਹ ਬਾਹਰੋਂ ਭਾਵੇਂ ਕਤਲ ਘੱਟ ਕਰ ਰਹੇ ਆ, ਉਹਨਾਂ ਦੀਆਂ ਅੱਖਾਂ ਹੀ ਲੋਕਾਂ ਨੂੰ ਕਤਲ ਕਰ ਰਹੀਆਂ, ਉਹਨਾਂ ਦੀ ਜ਼ਬਾਨ ਲੋਕਾਂ ਨੂੰ ਕਤਲ ਕਰ ਰਹੀ ਹੈ, ਉਹਨਾਂ ਦਾ ਕੰਨ ਰਸ ਇੰਨਾ ਵੱਧ ਪਿਆ ਵੀ ਉਹ ਕੰਨਾਂ ਦੇ ਨਾਲ ਹੀ ਇਹ ਨਿੰਦਿਆ ਸੁਣ ਸੁਣ ਕੇ ਸੁਣ ਸੁਣ ਕੇ ਅੰਦਰੋਂ ਬਲੀ ਜਾ ਰਿਹਾ। ਉਹ ਵੀ ਚੀਜ਼ ਵੇਖੋ, ਗੁਰਮਤ ਬੜੀ ਡੂੰਘੀ ਗੱਲ ਸਾਨੂੰ ਸਮਝਾਉਂਦੀ ਹੈ ਬੜੀ ਡੂੰਘੀ।
ਜੀ,
ਮੰਨ ਕੇ ਚੱਲੋ ਵੀ ਜਿਹੜਾ ਖਾਂਦਾ ਉਹ ਪਾਪੀ ਨਹੀਂ ਹੈ, ਤੇ ਜਿਹੜਾ ਨਹੀਂ ਖਾਂਦਾ ਉਹ ਬਹੁਤਾ ਪੁੰਨੀ ਨਹੀਂ ਹੈ। ਇਹ ਵੀ ਗੱਲ ਹੈ ਵੀ ਇਹ ਨਹੀਂ ਵੀ ਜਿਹੜੇ ਖਾਂਦੇ ਨਹੀਂ ਆ ਵੀ ਉਹ ਬੜੇ ਵੱਡੇ ਭਗਤ ਹੋ ਗਏ ਤੇ ਜਿਹੜੇ ਖਾਂਦੇ ਉਹ ਪਾਪੀ ਬਣ ਗਏ ਆ, ਇਹ ਵੀ ਚੀਜ਼ ਨਹੀਂ ਹੈਗੀ।
ਜਿਸ ਤਰ੍ਹਾਂ ਨਾ ਪਿੱਛੇ ਜੇ ਹੁਣ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ 3.5 ਲੱਖ ਈਸਾਈ ਬਣ ਗਏ, ਇਸ ਗੱਲ ਤੇ ਬੜਾ ਰੌਲਾ ਪੈ ਰਿਹਾ। ਤੇ ਆ ਹੁਣ ਜੇ ਆਪਾਂ ਬਾਬੇ ਦੀਪ ਸਿੰਘ ਦੇ ਦਰਬਾਰ ਸਾਹਿਬ ਦੀ ਗੱਲ ਕਰੀਏ, ਮੇਲੇ ਦੀ ਗੱਲ ਕਰੀਏ, ਤੇ ਉੱਥੇ ਮੇਰਾ ਖਿਆਲ ਆਂਦਾ ਵੀ ਜੇ ਆਪਾਂ ਮੈਂ ਮੋਟਰਸਾਈਕਲਾਂ ਦੀ ਗਿਣਤੀ ਲਾ ਲਵਾਂ ਨਾ ਜੀ, ਇੱਕ ਦਿਨ 'ਚ 20,000 ਮੋਟਰਸਾਈਕਲ ਜਮ੍ਹਾਂ ਹੋਇਆ। ਮੈਂ ਉਹਨਾਂ ਬੰਦਿਆਂ ਕੋਲ ਖੁਦ ਪਰਚੀਆਂ ਚੈੱਕ ਕੀਤੀਆਂ ਤੇ ਇੱਕ ਹਫ਼ਤਾ ਮੇਲਾ ਚੱਲਿਆ ਤੇ ਕਿੰਨੇ ਲੋਕ, ਲੱਖਾਂ ਦੀ ਗਿਣਤੀ ਵਿੱਚ ਲੋਕ ਉੱਥੇ ਨਤਮਸਤਕ ਹੋਏ ਆ। ਜਿਹੜਾ 3.5 ਲੱਖ ਦਾ ਉਹ ਆંકੜਾ ਦੇ ਰਹੇ ਆ, ਉਹ ਆંਕੜਾ ਆਇਆ ਕਿੱਥੋਂ?
ਨਹੀਂ, ਉਹ ਤੇ ਵੇਖੋ ਆਂਕੜੇ ਉਹਨਾਂ ਦੇ ਹੈ ਵੀ ਆ, ਪਰ ਬਹੁਤੇ ਝੂਠੇ ਆ। ਬਹੁਤੇ ਝੂਠੇ ਆ, ਉਹਨਾਂ ਦਾ ਫੇਕ ਹੀ ਸਾਰਾ ਕੁਝ ਚੱਲਦਾ ਵਾ। ਪਿਛਲੇ ਦਿਨਾਂ ਤੋਂ ਦੋ ਵੀਡੀਓ ਬੜੀਆਂ ਘੁੰਮ ਰਹੀਆਂ। ਇੱਕ ਬੱਚੇ ਤੋਂ ਨਾ, ਉਹ ਇੱਕ ਉਹਨਾਂ ਦਾ ਪਾਸਟਰ ਆ, ਮੈਨੂੰ ਉਹਦਾ ਨਾਂ ਨਹੀਂ ਚੇਤਾ, ਉਹ ਬੱਚੇ ਨੂੰ ਕਹਿੰਦਾ ਵੀ ਪਹਿਲਾਂ ਬੋਲਦੀ, ਉਹ ਕਹਿੰਦਾ ਐ ਬੋਲਦੀ, ਇਦਾਂ ਹੀ ਕਰਕੇ ਕੋਈ ਪ੍ਰਸ਼ਨ ਕੀਤਾ ਹੈ ਨਾ।
ਕਹਿੰਦਾ ਭੈਣ ਤੇਰੀ ਗੁੰਗੀ ਸੀ ਪਹਿਲਾਂ, ਉਹ ਨਹੀਂ ਬੋਲ ਸਕਦੀ।
ਹਾਂ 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 ਬੋਲ ਪਈ ਆ।
ਤੇ ਮੁੜ ਕੇ ਉਹ ਕਹਿੰਦਾ ਬੋਲ ਪਈ ਆ।
ਤੇ ਉਹ ਕੱਲ ਦੀ ਨਾ ਵੀਡੀਓ ਚੱਲ ਰਹੀ ਆ, ਉਸੇ ਬੱਚੇ ਦੀ ਵੀਡੀਓ ਆ। ਉਹ ਬੱਚਾ ਕਹਿੰਦਾ ਵੀ ਉਹ ਭੈਣ ਮੇਰੀ ਪਹਿਲਾਂ ਹੀ ਬੋਲਦੀ ਸੀ।
ਪਹਿਲਾਂ ਹੀ ਬੋਲਦੀ।
ਪਹਿਲਾਂ ਹੀ ਬੋਲਦੀ ਸੀ, ਵੀ ਇਹ ਇੱਕ ਸਾਜ਼ਿਸ਼ ਦੇ ਨਾਲ ਮੈਨੂੰ ਉੱਥੇ ਲਿਜਾਇਆ ਗਿਆ ਤੇ ਸਾਜ਼ਿਸ਼ ਦੇ ਨਾਲ ਹੀ ਮਤਲਬ ਮੰਨ ਕੇ ਚਲੋ ਵੀ ਇਦਾਂ ਕਰਕੇ ਉਹਨਾਂ ਨੇ ਜੋ ਕੁਝ ਵੀ ਚੌਲ ਦਿੱਤੇ, ਕੋਈ ਤੇਲ, ਜੋ ਵੀ ਘਰ ਦਾ ਕੋਈ ਰੋਟੀ ਪਾਣੀ ਵਾਸਤੇ ਲਾਲਚ ਦੇ ਕੇ ਤੇ ਉਹਨਾਂ ਨੂੰ ਬੁਲਾਇਆ ਗਿਆ।
ਮੈਨੂੰ ਲਾਲਚ ਦਿੱਤਾ, ਚੌਲ ਦਿੱਤੇ ਗਏ।
ਤੇ ਦੂਸਰੀ ਇੱਕ ਹੋਰ ਵੀਡੀਓ ਕੱਲ ਦੀ ਆਈ ਸਾਹਮਣੇ, ਇਹ ਸਹਿਜੇ ਸਹਿਜੇ ਕਰਕੇ ਇਹਨਾਂ ਦੇ ਪਰਦੇ ਸਾਰੇ ਲੱਥਣਗੇ। ਉਹ ਭੈਣ ਆਂਦੀ ਵੀ ਮੈਂ ਤੁਰਦੀ ਹਾਂ ਪਹਿਲਾਂ ਤੇ ਮੈਨੂੰ ਉੱਥੇ ਲੈ ਗਏ ਧੱਕੇ ਦੇ ਨਾਲ, ਕਹਿੰਦੀ ਮੈਨੂੰ ਵੀਲ ਚੇਅਰ ਤੇ ਬਹਾਇਆ ਗਿਆ। ਤੇ ਧੱਕੇ ਦੇ ਨਾਲ ਵੀਲ ਚੇਅਰ ਤੇ ਬਹਾਇਆ ਗਿਆ ਵੀ ਜਦੋਂ ਅਸੀਂ ਇਦਾਂ ਫਾਇਰ ਫਾਇਰ ਕਵਾਂਗੇ ਜਾਂ ਜੋ ਵੀ ਉਹ ਬੋਲਦੇ ਆ, ਵੀ ਜਦੋਂ ਅਸੀਂ ਕਵਾਂਗੇ ਤੂੰ ਕੁਰਸੀ ਤੋਂ, ਵੀਲ ਚੇਅਰ ਤੋਂ ਉੱਠ ਕੇ ਤੇ ਚੱਲ ਪਈ।
ਚੱਲ ਵੀ।
ਉਹਦੀ ਵੀ ਬਾਅਦ ਦੇ ਵਿੱਚ ਹੁਣ ਦੂਸਰੀ ਵੀਡੀਓ ਆਈ ਆ ਵੀ ਮੇਰੇ ਦੇ ਨਾਲ ਇਹ ਧੱਕਾ ਕੀਤਾ ਗਿਆ। ਉਸ ਮੇਰੇ ਹਿਸਾਬ ਦੇ ਨਾਲ ਇਹਨਾਂ ਦੇ ਸਹਿਜੇ ਸਹਿਜੇ ਕਰਕੇ ਸਾਰੇ ਪਰਦੇ ਲੱਥਣਗੇ। ਸਾਰਾ ਸਾਜ਼ਿਸ਼ ਦੇ ਨਾਲ ਚੱਲ ਰਿਹਾ ਕਿ ਲੋਕਾਂ ਨੂੰ ਭਰਮਾ ਕੇ, ਲੋਭ ਲਾਲਚ ਦੇ ਕੇ ਜਾਂ ਇਹੋ ਜਿਹੇ ਤਰੀਕੇ ਅਪਣਾ ਕੇ ਵੀ ਉਹਨਾਂ ਲੋਕਾਂ ਨੂੰ, ਜਿਹੜੇ ਭੋਲੇ ਭਾਲੇ ਲੋਕ, ਉਹਨਾਂ ਨੂੰ ਆਪਣੇ ਵੱਲ ਖਿੱਚਿਆ ਜਾ ਰਿਹਾ।
ਐਡਾ ਵੱਡਾ ਸਾਡਾ ਸਿਧਾਂਤ ਹੈ, ਐਡਾ ਵੱਡਾ ਸਾਡਾ ਸਿੱਖ ਇਤਿਹਾਸ, ਲਹੂ ਨਾਲ ਲਿਬੜੀਆਂ ਕਹਾਣੀਆਂ ਸਾਡੀਆਂ, ਪਰ ਸਕੂਲਾਂ ਦੇ ਵਿੱਚ ਕਦੀ ਕਿਸੇ ਸਕੂਲ ਦੇ ਵਿੱਚ ਮੈਂ ਨਹੀਂ ਦੇਖਿਆ ਕਿਸੇ ਨੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾਇਆ ਹੋਵੇ ਜਾਂ ਬਾਬੇ ਦੀਪ ਸਿੰਘ ਦੀ ਸ਼ਹਾਦਤ ਤੇ ਕੁਝ ਦੱਸਿਆ ਹੋਵੇ ਜਾਂ ਆਪਾਂ ਕਹਿ ਲਈਏ ਵੀ ਦਸਵੇਂ ਪਾਤਸ਼ਾਹ ਬਾਰੇ ਕੋਈ ਗੱਲ ਕੀਤੀ ਹੋਵੇ। ਜ਼ਿਆਦਾਤਰ ਉੱਥੇ ਸਾਡੇ ਬੱਚਿਆਂ ਨੂੰ ਨਚਾਰ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਉੱਥੇ 15 ਅਗਸਤ ਦੇ ਦਿਨ ਭੰਗੜੇ ਪਵਾ ਲਓ, ਉੱਥੇ ਲੋਹੜੀ ਦਾ ਤਿਉਹਾਰ ਮਨਾ ਲਓ, ਉੱਥੇ ਸਾਉਣ ਦੀਆਂ ਤੀਆਂ ਮਨਾ ਲਓ, ਪਰ ਕਦੀ ਸਿੱਖ ਇਤਿਹਾਸ ਬਾਰੇ ਸਾਡੇ ਸਕੂਲਾਂ 'ਚ ਨਹੀਂ ਹੋਇਆ। ਜੇ ਪੰਜਾਬ ਦੇ ਸਕੂਲਾਂ 'ਚ ਨਹੀਂ ਹੋਊਗਾ ਤੇ ਹੋਰ ਕਿੱਥੇ ਹੋਊਗਾ ਜੀ?
ਵੇਖੋ, ਪੰਜਾਬ ਦੇ ਸਕੂਲਾਂ ਦੇ ਵਿੱਚ ਤਾਂ ਇੰਨੇ ਮੰਦੇ ਹਾਲਾਤ ਆ ਵੀ ਬੱਚਿਆਂ ਨੂੰ ਪੰਜਾਬੀ ਬੋਲਣ ਦੇ ਉੱਪਰ ਵੀ ਫਾਈਨ ਲਾਇਆ ਜਾਂਦਾ, 5 ਰੁਪਈਏ, 10 ਰੁਪਈਏ, 50, 100 ਰੁਪਈਆ। ਫਿਰ ਜੇ ਬੱਚੇ ਉੱਥੇ ਕਹਿੰਦੇ ਵੀ ਆ ਵੀ ਸਾਨੂੰ ਪੰਜਾਬੀ ਬਾਰੇ ਜਾਂ ਸਿੱਖ ਇਤਿਹਾਸ ਬਾਰੇ ਦੱਸੋ, ਉਹਨਾਂ ਨੂੰ ਉਹ ਚੀਜ਼ਾਂ ਹੀਰ ਰਾਂਝਾ ਪੜ੍ਹਾਇਆ ਜਾਂਦਾ, ਮਿਰਜ਼ਾ ਸਾਹਿਬਾ ਪੜ੍ਹਾਈ ਜਾਂਦੀ ਆ, ਆਸ਼ਕੀ ਟੋਲਾ ਸਾਰਾ ਪੜ੍ਹਾਇਆ ਜਾਂਦਾ।
ਬਿਲਕੁਲ ਬਿਲਕੁਲ
ਹਰੀ ਸਿੰਘ ਨਲੂਆ ਨਹੀਂ ਪੜ੍ਹਾਇਆ ਜਾਂਦਾ, ਜਨਰਲ ਜੋਰਾਵਰ ਸਿੰਘ ਨਹੀਂ ਪੜ੍ਹਾਇਆ ਜਾਂਦਾ, ਅਕਾਲੀ ਫੂਲਾ ਸਿੰਘ ਨਹੀਂ ਪੜ੍ਹਾਇਆ ਜਾਂਦਾ। ਬਾਕੀ ਜੋ ਊਠ ਤਪਾਨ ਜਿਹੜਾ ਬੱਚਿਆਂ ਦੇ ਮੰਨ ਕੇ ਚੱਲੋ ਵੀ ਸਾਰੀ ਜ਼ਿੰਦਗੀ ਦੇ ਵਿੱਚ ਉਹਨੇ ਕੰਮ ਹੀ ਨਹੀਂ ਆਉਣਾ, ਜਿਹੜੀ ਸਟੱਡੀ ਨੇ, ਜਿਹੜੀ ਪੜ੍ਹਾਈ ਨੇ ਕੰਮ ਹੀ ਨਹੀਂ ਆਉਣਾ, ਉਹ ਸਾਰਾ ਕੁਝ ਪੜ੍ਹਾਇਆ ਜਾਊਗਾ। ਜਿਹੜੀ ਪੜ੍ਹਾਈ ਨੇ ਬੱਚੇ ਨੂੰ ਸੇਧ ਦੇਣੀ ਆ, ਬੱਚੇ ਨੂੰ ਤਾਕਤ ਦੇਣੀ ਆ, ਬੱਚੇ ਨੂੰ ਹੌਸਲਾ ਦੇਣਾ ਵਾ, ਆਪਣੇ ਧਰਮ ਦੇ ਨਾਲ ਪਿਆਰ ਕਰਨਾ ਸਿਖਾਉਣਾ, ਉਹ ਪੜ੍ਹਾਈ ਸਕੂਲਾਂ ਦੇ ਵਿੱਚੋਂ ਅੱਜ ਅਲੋਪ ਹੋ ਚੁੱਕੀ ਆ। ਤੁਸੀਂ ਬਹੁਤ ਸੋਹਣੀ ਗੱਲ ਕੀਤੀ ਆ, ਅੰਮ੍ਰਿਤਸਰ ਨਾ ਖਾਲਸਾ ਕਾਲਜ ਆ ਅੱਜ ਖਾਲਸਾ ਕਾਲਜ ਕਾਹਦਾ ਕਰਕੇ ਮਸ਼ਹੂਰ ਆ?
ਜੀ।
ਭੰਗੜੇ ਦਾ ਕਰਕੇ। ਖਾਲਸਾ ਕਾਲਜ ਨਾਮ ਖਾਲਸਾ ਹੋਵੇ ਤੇ ਭੰਗੜੇ ਦਾ ਕਰਕੇ ਮਸ਼ਹੂਰ ਹੋਵੇ।
ਬਿਲਕੁਲ।
ਇਹਦੇ ਤੋਂ ਤਰਾਸਦੀ ਵਾਲੀ ਪੰਜਾਬ ਵਾਸਤੇ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਉੱਥੇ ਮੈਂ ਇੱਕ ਹੋਰ ਗੱਲ ਸੁਣੀ ਸੀ ਵੀ ਉੱਥੇ ਸਾਨੂੰ ਕੁੜਤਾ ਪਜਾਮਾ ਪਾ ਕੇ ਜਾਣ ਦੀ ਇਜਾਜ਼ਤ।
ਹਾਂ, ਉਹ ਵੀ ਬੈਨ ਆ। ਉਹ ਕੁੜਤਾ ਪਜਾਮਾ ਪਾਉਣਾ ਵੀ ਉੱਥੇ ਬੈਨ ਆ। ਪੰਜਾਬ ਦਾ ਸੱਭਿਆਚਾਰ ਆ ਜਿਹੜਾ ਕੁੜਤਾ ਪਜਾਮਾ। ਇਹ ਤੁਸੀਂ ਦੇਖ ਲਓ ਵੀ ਜਿੰਨਾ ਚਿਰ ਕਹਿੰਦੇ ਵੀ ਕਿਸੇ ਨੇ ਪਾਇਆ ਨਾ ਹੋਵੇ, ਓਨਾ ਚਿਰ ਉਹ ਫੱਬਦਾ ਰੱਬ ਦਾ ਹੀ ਨਹੀਂ ਦਿਸਦਾ, ਹਨਾ? ਤੇ ਉੱਥੇ ਕੁੜਤਾ ਪਜਾਮਾ ਬੈਨ ਆ। ਉਸ ਖਾਲਸਾ ਕਾਲਜ ਦੇ ਵਿੱਚ ਜਦੋਂ ਵਿਸਾਖੀ ਆਉਂਦੀ ਹੈ, ਹਾਂ, ਵਿਸਾਖੀ ਤੇ ਵੀ ਉੱਥੇ ਭੰਗੜੇ ਦਾ ਕੰਪੀਟੀਸ਼ਨ ਹੁੰਦਾ। ਵੇਖੋ, ਵਿਸਾਖੀ ਤੇ ਬੱਚਿਆਂ ਨੂੰ ਇਹ ਦੱਸਣਾ ਸੀ ਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਵਾਲੇ ਦਿਨ ਖਾਲਸਾ ਪ੍ਰਗਟ ਕੀਤਾ ਵਾ।
ਬਿਲਕੁਲ।
ਤੇ ਉੱਥੇ ਭੰਗੜੇ ਦਾ ਕੰਪੀਟੀਸ਼ਨ ਕਰਾਇਆ ਜਾਂਦਾ। ਤੇ ਪਿਛਲੀ ਵਾਰ ਉੱਥੇ ਇੱਕ ਉਹ ਭੰਗੜਾ ਕਰਦੇ ਕਰਦੇ ਨੌਜਵਾਨ ਨੇ ਨਾ, ਉਹਦੀ ਪੱਗ ਢਿੱਲੀ ਹੋ ਗਈ, ਉਹਨੇ ਥੱਲੇ ਲਾਹ ਕੇ ਰੱਖਤੀ ਸੀ।
ਹਾਂ।
ਉਦੋਂ ਬੜਾ ਕਿੰਤੂ ਪਰੰਤੂ ਹੋਇਆ।
ਖੁੱਲ੍ਹੇ ਵਾਲਾਂ ਨਾਲ ਨੱਚੀ ਗਿਆ।
ਹਾਂ, ਖੁੱਲ੍ਹੇ ਵਾਲਾਂ ਨਾਲ ਨੱਚੀ ਗਿਆ। ਮਤਲਬ ਕੀ ਉਹਨਾਂ ਦੇ ਅੰਦਰ ਕੀ ਭਾਇਆ ਸੀ ਵੀ ਪੱਗ ਐਵੇਂ ਹੀ ਆ, ਕੀ ਪੱਗ ਦੀ ਕੋਈ ਅਹਿਮੀਅਤ ਨਹੀਂ।
ਪੱਗ ਐਵੇਂ।
ਸੋ ਇਹ ਸਾਡਾ ਸਕੂਲਾਂ ਦਾ ਬਹੁਤ ਹੀ ਮੰਦਾ ਹਾਲ। ਇੱਥੇ ਸਾਡੇ ਵੀ ਇੱਥੋਂ ਬੱਚੇ ਜਾਂਦੇ ਆ ਸਕੂਲਾਂ ਦੇ ਵਿੱਚ, ਤੇ ਉਹ ਘਰੇ ਬੱਚਿਆਂ ਨੂੰ ਸਿਖਾ ਕੇ ਭੇਜਦੇ ਆ ਵੀ ਤੁਸੀਂ ਗਿੱਧੇ ਦੀ ਪ੍ਰੈਕਟਿਸ ਕਰਨੀ ਆ, ਭੰਗੜੇ ਦੀ ਪ੍ਰੈਕਟਿਸ ਕਰਨੀ ਆ ਇਹਦੀ। ਤੇ ਫਿਰ ਉਹਨਾਂ ਨੂੰ ਸਮਝਾਈਦਾ। ਅਸੀਂ ਤੇ ਜਿੰਨੇ ਵੀ ਸਕੂਲ ਦੇ ਜਾਂ ਅਧਿਆਪਕ ਜਿਹੜੇ ਸਾਡੇ ਇੱਥੇ ਬੱਚਿਆਂ ਨੂੰ ਪੜ੍ਹਾਉਂਦੇ, ਉਹ ਸਾਰਿਆਂ ਨੂੰ ਸੈੱਟ ਕੀਤਾ ਆ ਵੀ ਸਾਡਾ ਬੱਚਾ ਨਾ ਤੇ ਭੰਗੜਾ ਪਾ ਕੇ ਆਊਗਾ। ਸਾਡਾ ਬੱਚਾ ਇਹ ਨਾ, ਸਾਡੇ ਬੱਚਿਆਂ ਤੋਂ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਓ, 12 ਮਿਸਲਾਂ ਦੇ ਨਾਂ ਪੁੱਛ ਲਓ, 10 ਗੁਰੂਆਂ ਦੇ ਨਾਂ ਪੁੱਛ ਲਓ, ਜੰਗਾਂ ਬਾਰੇ ਪੁੱਛ ਲਓ, ਸਾਹਿਬਜ਼ਾਦਿਆਂ ਦਾ ਇਤਿਹਾਸ ਪੁੱਛ ਲਓ। ਆਹ ਪਿੰਡ ਵਾਲਾ ਸਕੂਲ ਆ, ਸਰਕਾਰੀ ਸਕੂਲ, ਜੇ ਤੁਹਾਡਾ ਸਮਾਂ ਮਿਲਿਆ ਜ਼ਰੂਰ ਇੰਟਰਵਿਊ ਕਰਕੇ ਜਾਇਓ।
ਜੀ।
ਪੰਜਵੀਂ ਛੇਵੀਂ ਤੱਕ ਉਹ ਸਕੂਲ ਆ। ਕਿਸੇ ਵੀ ਬੱਚੇ ਨੂੰ ਜਾ ਕੇ ਪੁੱਛ ਲਓ 12 ਮਿਸਲਾਂ ਕਿਹੜੀਆਂ, ਬੱਚਾ ਦੱਸੂਗਾ।
Very good.
ਕਿਸੇ ਵੀ ਬੱਚੇ ਨੂੰ ਚਾਰ ਸਾਹਿਬਜ਼ਾਦਿਆਂ ਦੇ ਨਾਂ ਪੁੱਛ ਲਓ, ਪੰਜਾਂ ਤਖਤਾਂ ਦੇ ਨਾਂ ਪੁੱਛ ਲਓ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੁੱਛ ਲਓ। ਸਰਕਾਰੀ ਸਕੂਲ ਆ, ਤੁਸੀਂ ਜਦੋਂ ਜਾ ਕੇ ਜਾਓਗੇ ਨਾ, ਤੁਸੀਂ ਕਹਿਣਾ ਵਾਹ। ਇਹ ਉੱਥੇ ਜਿਹੜਾ ਮਾਸਟਰ ਆ, ਮੈਂ ਤੇ ਉਹਨਾਂ ਦੀ ਤਾਰੀਫ ਕਰਦਾ। ਉਹ ਰੂਹ ਤੋਂ ਉਹ ਕੰਮ ਕਰ ਰਹੇ ਆ। ਹੁਣ ਵੀ ਤੁਸੀਂ ਬਾਹਰਲੇ ਜਦੋਂ ਦਰਵਾਜ਼ੇ ਤੇ ਸਕੂਲ ਤੇ ਜਾ ਕੇ ਖੜੋਗੇ ਨਾ, ਤੇ ਬਾਹਰ ਹੀ ਤੁਹਾਨੂੰ ਪੰਜਾਬੀ ਦੇ ਅੱਖਰ ਲਿਖੇ ਮਿਲਣਗੇ, ਪੰਜਾਬੀ ਨਾਲ ਪਿਆਰ ਕਰਨ ਵਾਲੇ। ਉਹ ਮਤਲਬ ਉਹ ਇਦਾਂ ਦੇ ਵੀ ਅਧਿਆਪਕ ਹੈਗੇ ਪਿੰਡਾਂ ਦੇ ਵਿੱਚ। ਜ਼ਰੂਰ ਮੇਰੇ ਹਿਸਾਬ ਨਾਲ ਜੇ ਤੁਸੀਂ ਕਵਰ ਕਰੋਗੇ, ਤੁਹਾਡੇ ਵਾਸਤੇ ਬਹੁਤ ਵਧੀਆ ਗੱਲ ਹੋਊ।
ਬਿਲਕੁਲ ਕਰਾਂਗੇ। ਤੇ ਮਾਪੇ ਕਿੰਨੇ ਕੁ ਤਿਆਰ ਨੇ ਇਸ ਚੀਜ਼ ਨੂੰ ਲੈ ਕੇ?
ਜਿਹੜੇ ਮਾਪੇ ਆ ਨਾ, ਮਾਪੇ ਕਹਿੰਦੇ ਵੀ ਸਾਡਾ ਬੱਚਾ ਇੰਗਲਿਸ਼